ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛ ਲੈਣਾ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ, ਬਾਬੇ ਸ਼ਹੀਦਾਂ ਦੀ ਬਹੁਤ ਕਿਰਪਾ ਹੁੰਦੀ ਏ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9816965751।
ਠੀਕ ਹੈ ਜੀ।
ਆਟਾ ਧੂੜੇ ਮਣਾ ਖਾ ਲਓ।
ਬਾਈ ਆ ਪਹਿਲੇ ਨੰਬਰ ਤੇ ਝੋਟੀ ਦੱਸਿਓ ਕਿੰਨਵਾਂ ਸੂਆ ਸੂਈ?
ਪਹਿਲੇ ਨੰਬਰ ਤੇ ਭਾਈ ਝੋਟੀ ਸੂਈ ਜੇ ਕੱਲ ਦੀ।
ਅੱਛਾ ਜੀ।
ਕੱਲ ਸ਼ਾਮਾਂ ਦੀ ਸੂਈ ਆ, ਆਪਾਂ ਅੱਜ ਵੀ ਨਹੀਂ ਕਹਿਣਾ। ਆਹ ਵੇਖੋ, ਆਹ ਨਾੜੂ ਗਿੱਲਾ ਨਾਲ ਜੀ, ਕੱਲ ਸ਼ਾਮਾਂ ਸੂਈ ਜੇ।
ਠੀਕ ਹੈ ਜੀ। ਠੀਕ ਹੈ, ਠੀਕ ਆ। ਕੱਟੀ ਕਟਾ?
ਕੱਟਾ ਜੀ। ਇਹ ਝੋਟੀ ਕੋ ਬੋਲਾ ਹੋਊਗਾ ਵੀ 6 ਹੋ ਜੇ, 5 ਹੋ ਜੇ, ਆਪਾਂ 8 9 ਵੀ ਨਹੀਂ ਭਾਈ ਕਹਿਣਾ।
ਠੀਕ ਹੈ ਜੀ, ਮੇਲ ਕਾਫ ਆ ਗਿਆ। ਅੱਛਾ ਜੀ।
ਇਹ ਨੀ ਆਪਾਂ ਏਡਾ ਬਹਾਨਾ ਵੇਖ ਕੇ ਕਹਿ ਦਈਏ 9 ਕਿਲੋ 10 ਕਿਲੋ ਦੁੱਧ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਨਾ ਗੱਲ? ਬੜੇ ਵੀਰ ਭਰਾਵਾਂ ਦੇ ਫੋਨ ਆਉਂਦੇ, ਭਾਈ ਤੁਹਾਡੀਆਂ ਗੱਲਾਂ ਬੜੀਆਂ ਵਧੀਆ ਹੁੰਦੀਆਂ ਵਾ।
ਅੱਛਾ ਜੀ।
ਤੇ ਗੱਲਾਂ ਜੀ ਭਾਜੀ ਚੰਗੀ ਗੱਲ ਕਰੀਏ ਅਗਲੇ ਨੂੰ ਚੰਗੀ ਲੱਗਦੀ ਆ।
ਬਿਲਕੁਲ ਜੀ।
ਹੁਣ ਇਹ ਮੰਨ ਲਓ ਝੋਟੀ ਆ ਜਾਂ ਆਹ ਮੱਝ ਆ, ਹੁਣ ਆਪਾਂ ਕਹਿ ਦਈਏ 16 ਕਿਲੋ ਦੇਣਾ ਵਾ, 17 ਕਿਲੋ, ਜਦੋਂ ਭਾਈ ਲੀਟਰ ਮਾਰੀਏ ਨਾ, ਪਤਾ ਉਦੋਂ ਲੱਗਦਾ ਗੱਲਾਂ ਕਹਿੰਦੇ ਭਾਈ ਇਹ 18 ਕਿਲੋ ਵਾਲੀ ਏ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਗੱਲ? ਪਹਿਲਾ ਸੂਆ ਝੋਟੀ ਸੂਈ ਏ।
ਅੱਛਾ ਜੀ।
ਸੀਲ ਐਨੀ ਜਿਆਦਾ ਮੈਂ ਬੱਚੇ ਨੂੰ ਲਵਾ ਨਾਲੇ ਦਾ।
ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਜੇ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ
ਠੰਡੀ ਬੜੀ ਆ। ਝੋਟੇ ਦੇ ਮਾਰ।
ਤੇ ਕੱਦ ਕਾਠ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਣੇ। ਬਾਕੀ ਥਣ ਬਹੁਤ ਹੀ ਬਾਕਮਾਲ ਲੱਗਾ ਹਨ, ਗਿੱਠੋਂ ਬਾਹਰ ਲੱਗਾ ਪਿਆ।
ਭਾਈ ਝੋਟੀ ਵੀ ਕਿਤੇ ਸੋਹਣੀ ਬੜੀ ਏ, ਦੇਖੋ।
ਅੱਛਾ ਜੀ।
ਇਹ ਦੇਖੋ, ਦੇਖੋ ਸਹੀ, ਦੇਖੋ, ਇਹ ਦੇਖੋ।
ਠੀਕ ਹੈ, ਠੀਕ ਹੈ। ਲਓ ਜੀ, ਆਹ ਚੈੱਕ ਕਰੋ ਜੀ, ਸੀਲੀਆਂ ਸੂਲੀਆਂ ਤੇ ਚੱਡਾ ਬਹੁਤ ਹੀ ਜ਼ਿਆਦਾ ਬਾਕਮਾਲ।
ਪਹਿਲੇ ਕੱਟੀ ਨਹੀਂ ਥੱਲੇ ਪੈਂਦੀ ਭਾਈ ਇਹ ਤਾਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਹੋ।
ਤੇ ਚਲੋ ਬਾਕੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਊਗਾ ਤੇ ਚੰਗਾ ਦੁੱਧ ਕੱਢੀ ਜਾਊ। ਬਾਕੀ ਚੈੱਕ ਕਰ ਸਕਦੇ। ਠੀਕ ਆ ਜੀ, ਆਹ ਵਾਲਾ ਦਾ ਜਵਾਬ ਜੀ।
ਭਾਈ ਸੀਲ ਇਹਦਾ ਸੀਲ ਦਾ ਕੋਈ ਮੁੱਲ ਹੀ ਨਹੀਂ ਜਗ੍ਹਾ।
ਅੱਛਾ ਜੀ।
ਆਹ ਵੇਖੋ, ਇਹਦਾ ਸੀਲ ਦਾ ਨਹੀਂ ਰੱਸਾ ਸੁੱਟ ਕੇ ਥੱਲੇ ਪਾਇਓ।
ਅੱਛਾ ਜੀ।
ਇਹਦੇ ਦੇਖੋ,
ਠੀਕ ਹੈ, ਠੀਕ ਹੈ। ਲਓ ਜੀ, ਕਰ ਸਕਦੇ ਤੁਸੀਂ ਚੈੱਕ ਸੀਲੀਆਂ ਸੂਲੀਆਂ।
ਬੜੀ ਕੱਟੀ ਚੰਗੀ ਆ, ਚਵਾਈ ਬੜੀ ਚੰਗੀ ਲੱਗੀ ਝੋਟੀ ਨੂੰ, ਵੇਖੋ।
ਅੱਛਾ ਜੀ। ਠੀਕ ਹੈ, ਠੀਕ ਹੈ।
ਵਾਤਾ
ਲਓ ਜੀ, ਚਵਾਈ ਚੂਈ ਤੁਹਾਨੂੰ ਚੈੱਕ ਕਰਾ ਦਿੰਦੇ ਆ। ਐ ਨੋਕ ਵਾਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ।
ਜਿੱਧਰ ਦੀ ਮਰਜ਼ੀ ਬੈਗ ਬੈਠੇ ਰਹੋ ਥੱਲੇ।
ਅੱਛਾ ਜੀ।
ਆਹ ਉਹ ਲੈ ਕੇ ਉੱਥੇ ਜਾ ਕੇ ਬਹਿ ਗਾਂਹ ਕਰ ਲਾ ਖੁਰਲੀ ਦੇ।
ਲਓ ਜੀ, ਚੱਡਾ ਵੀ ਚੈੱਕ ਕਰਾਉਂਦੇ ਲਾਗੇ ਤੋਂ।
ਚੱਲ ਕਰਮਾਂ ਵਾਲੀ।
ਥਣਾਂ ਦਾ ਸਾਈਜ਼ ਗੈਪ ਤੇ ਬਹੁਤ ਹੀ ਜ਼ਿਆਦਾ ਚੰਗਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹ ਕਿੰਨਾ ਕੁ ਭਾਈ ਕੱਢ ਦੂ ਤੁਹਾਡੇ ਹਿਸਾਬ ਨਾਲ?
ਇਹ ਚੱਕਣਾ ਨਹੀਂ ਯਾਰ, ਰਹਿਣ ਤੋਂ ਕੁਛ ਨਹੀਂ।
ਕੋਈ ਨੀ, ਕੋਈ ਨੀ, ਮਾਰਦੇ ਜੇ ਮਾਰਨਾ ਤੇ।
ਆਹ ਵੇਖੋ, ਗੇਟ ਗੇਟ ਦਾ ਭਾਈ ਥਾਂ ਲੱਗਾ, ਗੇਟ ਨਾਲ ਮਿਲਦੇ ਕੋਈ।
ਹਾਂਜੀ।
ਦੇਖੋ ਝੋਟੀ, ਦੁੱਧ ਭਾਈ ਦੁੱਧ ਹੈਗਾ, ਪਹਿਲਣ ਝੋਟੀ ਆ।
ਅੱਛਾ ਜੀ।
ਇਹਦੀ ਮੈਂ ਗਰੰਟੀਆਂ ਦੀ ਆ, ਮੈਂ ਐਵੇਂ ਕਹੀ ਜਾਈਏ ਇੰਨਾ ਕਰੂ ਓਨਾ ਕਰੂ, ਦੁੱਧ ਹੁੰਦਾ ਭਾਈ ਸੇਵਾ ਦਾ।
ਹਾਂਜੀ।
ਪਹਿਲਾਂ ਝੋਟੀ ਇਹ ਲੇਟੀ ਛੇਟੀ ਪਾਵੇ, ਖਾਲ ਖੂਲ ਦੀ ਬੋਰੀ ਸਾਰੀ ਝੋਟੀ ਜਦੋਂ ਆਪਾਂ ਜਾਵਾਂਗੇ ਤੇ ਝੋਟੀ 12 ਕਿਲੋ ਦੁੱਧ ਚਵਾਈਓ ਲੀਟਰ ਨਾਲ।
ਅੱਛਾ ਜੀ।
ਹਾਂ, ਹੁਣ ਭਾਈ ਮੇਰੀ ਬੇਨਤੀ ਆ, ਭਾਵੇਂ ਕੋਈ ਬੋਲਾ ਬਣਾ ਲੇ ਤੇ ਭਾਵੇਂ ਜੋ ਮਰਜ਼ੀ ਬਣਾ ਕੇ ਵੇਖ ਲੈ, ਹਜੇ 5-6 ਕਿਲੋ ਦੁੱਧ ਜੀ।
ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 5-6 ਲੀਟਰ ਹੀ ਅਜੇ ਤਿਆਰ ਆ।
ਠੀਕ ਹੈ ਗੱਲ? ਹਾਂ,
ਤੇ ਇਹਦਾ ਭਾਜੀ ਫਿਰ ਮੁੱਲ?
ਇਹ ਇਹਨੂੰ ਤੁਹਾਨੂੰ ਸੀਲ ਖਿਲਾਦਾ ਮੈਂ, ਕਈ ਵਾਰ ਵੀਰ ਕਹਿਣਗੇ ਭਾਈ ਉੱਥੇ ਥੱਲੇ ਪਈ ਜੇ ਨਾਲ।
ਹਾਂ, ਬਣਾਓ ਤੇ ਬਣਾਓ। ਇਹ ਤਰੀਕ 16, ਕਈ ਵੀਰਾਂ ਦੇ ਤਰੀਕ ਨਹੀਂ ਦੱਸਦੇ, ਤਰੀਕ 16 ਦੀ ਅੱਜ।
ਅੱਛਾ ਜੀ।
ਹਾਂ ਆ ਵੇਖੋ, ਸੀਲ ਬੜੀ ਝੋਟੀ। ਕਈ ਵੀਰਾਂ ਨੂੰ ਤਰੀਕ ਦਾ ਭੁਲੇਖਾ ਲੱਗ ਜਾਂਦਾ ਵਾ।
ਅੱਛਾ ਜੀ। ਆ ਜਾਂਦਾ ਚਲੋ ਕਿਸੇ ਵੇਲੇ ਭੁਲੇਖਾ।
ਸੀਲ ਬੜੀ ਭਾਈ ਕੱਟੀ ਦੇ, ਕੱਟੀ ਦਾ ਕੋਈ ਮੁੱਲ ਨਹੀਂ ਸੀਲ ਦਾ ਤੇ।
ਚਵਾਈ ਕਰਾਉਣੀ ਇਹਦੀ?
ਨਹੀਂ ਨਹੀਂ, ਧਾਰਾ ਮਾਰ ਦਿੰਦੇ ਆ।
ਠੀਕ ਹੈ, ਠੀਕ ਹੈ।
ਜੇ ਕਹੋ ਚੋ ਦੇਣੇ ਕਿਲੋ ਵਾ।
ਮਰਜ਼ੀ ਤੁਹਾਡੀ।
ਹਾਂ, ਫਿਰ ਬਾਲਟੀ ਫੜਾਈ ਹੋਈ। ਆਹੋ, ਆਲੇ ਬਲੀ ਕੱਟੀ, ਉਹ ਗਾੜੀ ਗਾੜੀ ਬੰਦ ਇਹਨੂੰ ਮਾੜਾ ਗਾੜੀ ਬੰਦ ਗਾੜੀ ਕੋਲੇ।
ਲਓ ਜੀ, ਲਾਈਵ ਆਪਾਂ ਵੀਡੀਓ ਦੇ ਵਿੱਚ ਆਪਾਂ ਚਵਾ ਤੇ ਪਸਮਾ ਤੇ ਪਾਉਂਦੇ ਆ।
ਭਾਈ ਇਹ ਧਾਰਾਂ ਤੋਂ ਦੁੱਧ ਦੇ ਸੇਵਾ ਦਾ ਏ। ਅਸੀਂ ਧਾਰਾਂ ਤੋਂ ਮਿਲਾ ਕੇ ਸੀਲੀਆਂ ਵਾ ਖਲਾਉਣੀਆਂ ਵਾ।
ਅੱਛਾ ਜੀ।
ਦੁੱਧ ਸੇਵਾ ਜਿੰਨਾ ਮਰਜ਼ੀ ਕਰ ਲਓ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਉੱਪਰ ਦੀਆਂ ਪਰੇ ਕਰਦੇ ਮੈਂ ਖੋਲੀ ਯਾਰ।
ਬਾਕੀ ਜਿੰਨਾ ਚੱਡਾ ਖੁੱਲਾ ਚਲੋ ਦੁੱਧ ਚੰਗਾ ਦੇਣਾ ਚਾਹੀਦਾ ਉਹਨੇ।
ਆਹ ਵੇਖ ਲਓ, ਪਰੇ ਕਰਦੇ ਕੁੰਡੇ ਦਾ ਯਾਰ ਇਹ ਖੋਲ ਕੇ।
ਚੱਲ ਚੱਲ ਚੱਲ, ਤੂੰ ਧਾਰਾਂ ਮਾਰ।
ਆਹ ਵੇਖੋ
ਲਓ ਜੀ, ਮਗਰਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ।
ਭਾਈ, ਪਹਿਲੇ ਨਾ ਸੀਲ ਲੱਗਣ ਨਿਕਲਾਵੇ ਨਾ, ਦੁੱਧ ਜਿੰਨਾ ਮਰਜ਼ੀ ਕਰੋ ਸੇਵਾ ਨਾਲ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਅਗਲੇ।
ਹਾਂਜੀ, ਹਲੋ, ਆ ਜਾਓ।
ਲਓ ਜੀ, ਆਹ ਵਾਲੀ ਜਿਹੜੀ ਅਗਲੇ ਥਣਾਂ ਦੀ ਚਵਾਈ ਜੇ, ਇਹ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਠੀਕ ਹੈ।
ਅਰੇ ਭਾਈ, ਥਾਣ ਵੇਖੋ, ਇਦਾਂ ਦਾ ਬਣਾਉਂਦੀ ਜੇ, ਭਰਪੂਰ ਪਈ ਝੋਟੀ ਨੂੰ ਵੇਖੋ।
ਠੀਕ ਹੈ, ਠੀਕ ਹੈ।
ਆਹੋ ਆਹੋ, ਇਹ ਨਹੀਂ ਭਾਈ ਲੱਤ ਮਾਰੂਗੀ, ਬਾਲਟੀ ਥੱਲੇ ਪਈ ਰਹਿੰਦੀ ਭਾਵੇਂ।
ਠੀਕ ਹੈ, ਠੀਕ ਹੈ। ਲਓ ਜੀ,
ਚੁੱਕ ਲਈਏ, ਰਹਿੰਦੀ ਪਈਏ।
ਚੁੱਕੋ ਚੁੱਕੋਗੇ।
ਐਨ ਨਹੀਂ, ਚੁੱਕ ਦੋ, ਚੁੱਕ ਦੋ, ਠੰਡੀ ਧੀਰੀ ਆ ਬਿਲਕੁਲ।
ਆਹ ਵੇਖੋ, ਪਹਿਲਾਂ ਤਾਂ ਕੱਟੀਆਂ ਭਾਈ ਕਰਮਾਂ ਵਾਲਾ ਸੀਲ ਨਿਕਲਦੀਆਂ ਜੇ। ਵੇਖੋ, ਠੀਕ ਜੇ,
ਠੀਕ ਹੈ ਜੀ, ਠੀਕ ਆ।
ਇਹ ਨਾ ਸਮਝੋ ਉਧਰ ਹੀ ਆ। ਇੱਧਰ ਵੇਖੋ, ਪਰਾਂ ਪੁੱਤ, ਪਰਾਂ ਪਰਾਂ।
ਉਧਰੋਂ ਹੀ ਚੋਣੀ ਵੇਖਨੇ।
ਹਾਂਜੀ, ਇੱਧਰ ਵੇਖੋ,
ਲਓ ਜੀ।
ਭਾਵੇਂ ਪੁੱਠੀਆਂ ਸਿੱਧੀਆਂ ਹੋ ਬਹਿ ਬਚੋ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਜਿਹੜੇ ਪਾਸੇ ਥਾਣੀ ਮਰਜ਼ੀ ਤੁਸੀਂ ਚਵਾਈ ਕਰ ਸਕਦੇ ਜੇ, ਚਾਹੇ ਦੋਵਾਂ ਸਾਈਡਾਂ ਦੇ।
ਗਾਈ ਭਾਈ ਝੋਟੀ ਕਾਹਦੀ ਆ? ਆ ਵੇਖੋ, ਠੀਕ ਜੇ।
ਠੀਕ ਹੈ ਜੀ।
ਆਹ ਕੀ ਆ?
ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਤੇ ਭਾਜੀ ਸੀਲ ਦਾ ਹੀ ਮੁੱਲ ਕੋਈ ਨਹੀਂ ਜੇ। ਆਪਾਂ ਹੁਣ ਵੀ ਇਹਨੇ ਆਪਾਂ 7 ਵੀ ਨਹੀਂ ਆਂਦੇ, ਬੋਲਾ 6 ਵੀ ਨਹੀਂ, ਆਪਾਂ 5 ਕਿਲੋ ਕਰਕੇ ਭਾਈ ਬਾਹਰੋਂ ਦਵਾਂਗੇ।
ਅੱਛਾ ਜੀ। ਠੀਕ ਆ।
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ,
ਸੱਚ ਦੀ ਬਰਕਤ ਜਾਂ ਝੂਠ ਦੇ ਵਿੱਚ ਕੱਖ ਨਹੀਂ ਹੈਗਾ, ਝੂਠ ਦਾ ਝੂਠ ਹੀ ਰਹਿ ਜਾਂਦਾ ਹੈ।
ਬਿਲਕੁਲ ਬਿਲਕੁਲ। ਹਾਂਜੀ,
ਆਪਾਂ ਵੀ ਕਿਸੇ ਬੱਚਿਆਂ ਦੇ ਮੂੰਹ ਚੋਂ ਖੋਹ ਕੇ ਪੈਸੇ ਦਾ ਆਪਣੇ ਬੱਚਿਆਂ ਦੇ ਪਾਈ ਉਹ ਨਿਕਲ ਜਾਂਦੇ ਉਸੇ ਲਈ।
ਮਾੜੀ ਗੱਲ। ਹਾਂਜੀ,
ਇਹ ਭਾਈ 76 ਦੀ ਦੇ ਦਈਏ ਝੋਟੀ
ਕਰ ਦਈਏ ਜੈਸ ਨੂੰ ਹੀ।
ਭਾਜੀ। ਹਾਂ ਨਹੀਂ, ਹੁਣ ਮੇਰੀਆਂ ਸਿੱਧੀਆਂ ਗੱਲਾਂ ਜੀ, 76 'ਚ ਪਹੁੰਚ ਕਰ ਦਾਂਗੇ ਤੇ ਉਹਦਾ 70 ਦੇ ਦਾਂਗੇ, ਜਾਓ।
ਹਾਂਜੀ। ਅੱਛਾ ਜੀ, ਠੀਕ ਆ। ਲਓ ਜੀ, 76,000 ਦੀ ਪਹੁੰਚ ਤੇ ਉਸ ਤਰ੍ਹਾਂ ਜੇ ਕਿਸੇ ਵੀ ਭਰਾ ਡਾਇਰੈਕਟਰ ਜੇ।
ਤੇ ਉਹਦਾ 70 ਦੀ। ਮੇਰਾ ਵੀ ਲਾਗੋਂ ਆਵੇ, ਦੂਰੋਂ ਆਵੇ, ਭਾਵੇਂ ਸਾਨੂੰ 70,000 ਦੇ ਦੇ ਤੇ ਜੇ ਦੂਰੋਂ ਆਪਣੀ ਗੱਡੀ ਲੈ ਆਵੇ, ਅਸੀਂ 3 ਜਾਵੇ, 2500 ਦੀ ਜਾਂ 3500 ਜਾਵੇ, ਅਸੀਂ ਪੂਰਾ 70,000 ਲਵਾਂਗੇ।
ਅੱਛਾ ਜੀ। ਅੱਛਾ ਜੀ। ਠੀਕ ਆ। ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਠੀਕ ਹੈ ਹੁਣ?
ਲਓ ਜੀ, ਬਿਲਕੁਲ ਹੀ।
ਹੁਣ ਮੇਰਾ ਵੀਰ ਕੋਈ ਮੈਨੂੰ ਫੋਨ 1000 ਦੋ ਜਾਂ ਘੱਟ ਲਾ ਨਾ ਫੋਨ ਮੇਰਾ ਵੀਰ ਕਰੇ।
ਅੱਛਾ ਜੀ, ਠੀਕ ਆ, ਠੀਕ ਆ।
ਆਹ ਦੇਖੋ, ਆਹ ਜਿਹੜੀਆਂ ਚੀਜ਼ਾਂ ਮਿਲਦੀਆਂ ਜੋ
ਲਓ ਜੀ, ਬਿਲਕੁਲ ਨਵੀਂ ਝੋਟੀ ਆ ਜੇ, ਪਹਿਲਾ ਹੀ ਸੂਆ। ਚਲੋ ਚਾਰ ਸੂਏ ਹਨਾ, ਬਿਲਕੁਲ ਠੀਕ ਹੈ ਜੀ।
ਚੀਜ਼ ਵੇਖੋ ਤਾਂ।
ਭਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਸੂਈ ਜੇ, ਇਹਨੂੰ ਸੂਈ ਨੂੰ ਕੋਈ 20 ਦੇ ਲੱਗ ਜਾਵੇ, ਉਹ ਕੱਟੀ ਜੇ ਦੀ ਕੱਟੀ
ਅੱਛਾ ਜੀ,
ਦਿਖਾ ਦਿੰਦੇ ਆ।
ਜੇ ਮਗਰ।
ਠੀਕ ਜੀ।
ਹਾਂ, ਇਹ ਕੋਲ ਦੁੱਧ ਭਾਈ 6 ਕਿਲੋ ਹੋਊਗਾ ਜੀ।
ਅੱਛਾ ਜੀ,
ਆਪਾਂ 6 ਨਹੀਂ, ਆਪਾਂ 5 ਕਿਲੋ ਕਰਕੇ ਦਵਾਂਗੇ ਜੀ।
ਠੀਕ ਆ।
ਠੀਕ ਹੈ ਨਾ ਗੱਲ?
ਸੂਆ?
ਮੈਂ ਇਹ ਲੋਕਾਂ ਨਾਲੋਂ ਕਿਲੋ ਘੱਟ ਹੀ ਮੈਂ ਦੱਸੂਗਾ। ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਠੀਕ ਹੈ, ਠੀਕ ਆ। ਲਓ ਜੀ, ਸੂਆ ਆਪਣੀ ਸਮਝ ਨਾਲ ਪਾਈ ਜਾਂਦਾ, ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ। ਤੇ ਨੀਲੀ ਰਾਵੀ ਦਾ ਪੱਖ ਰੱਖਦੀ ਹੈ ਕਰਮ ਵਾਲੀ। ਸੂਈ ਨੂੰ ਕੋਈ
ਆਹ ਭਾਈ ਕੱਟੀ ਜੀ, ਆਹ ਕੱਟੀ ਜੀ, ਮਗਰ ਕੱਟੀ ਜੀ।
25 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ। ਠੀਕ ਆ ਜੀ, ਫੀਮੇਲ ਕਾਫ ਜੇ ਪਿੱਛੇ ਇਹਦੇ। ਤੇ ਇਸ ਟਾਈਮ ਮੌਕੇ ਤੇ ਜਿਹੜਾ 5 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ। ਤੇ ਆਹ ਚੀਜ਼ ਚੈੱਕ ਕਰ ਸਕਦੇ ਜੀ, ਆਹ ਵਾਲਾ ਜਵਾਕ। ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੈੱਕ ਕਰਾ ਦਿੰਨੇ ਆਪਾਂ, ਤੇ ਕੱਦ ਵਜਨ ਵੀ ਤੁਸੀਂ ਚੈੱਕ ਕਰ ਸਕਦੇ ਜੇ। ਇਹਦਾ ਕੀ ਕਰਨਾ ਮੁੱਲ?
ਆਪਾਂ ਭਾਈ 6 ਨਹੀਂ, ਇਹਦੇ ਆਪਾਂ 5 ਕਿਲੋ ਦੁੱਧ ਕਰਕੇ ਦਵਾਂਗੇ ਬੱਚੇ ਨੂੰ ਛੱਡ ਕੇ।
ਅੱਛਾ ਜੀ, ਠੀਕ ਆ।
ਠੀਕ ਹੈ ਨਾ ਗੱਲ? ਇਹਦਾ ਭਾਈ ਮੁੱਲ ਭਾਵੇਂ ਕਰਾ ਲਓ 56 ਤੇ ਭਾਵੇਂ ਜਿੱਦਾਂ ਮਰਜ਼ੀ ਕਰਾ ਲਓ, 53,000 ਚ ਪਹੁੰਚ ਕਰਾਂਗੇ, ਉਹਦਾ 50,000 ਦੇਵਾਂਗੇ।
ਅੱਛਾ ਜੀ, ਠੀਕ ਆ। ਅੱਛਾ ਜੀ, ਠੀਕ ਆ। ਲਓ ਜੀ, ਇਹ 53,000 ਦੀ ਪਹੁੰਚ ਤੇ ਉਦਾਂ ਕਿਸੇ ਵੀਰ ਭਰਾ ਨੇ ਸਿੱਧੀ ਖਰੀਦਣੀ ਆ ਤੇ 50,000 ਦੀ।
50 ਦੀ ਨਹੀਂ ਭਾਈ ਦੇਣੀ, 2,48,000 ਦੀ ਹਾਂ ਨਹੀਂ ਦੇਵਾਂਗੇ ਉਹਨੇ।
ਹਾਂਜੀ, ਠੀਕ ਆ, ਠੀਕ ਆ। ਲਓ ਜੀ, ਜੈਸ ਨੂੰ ਹੀ ਬਾਈ।
52,000 ਚ ਪਹੁੰਚ ਕਰ ਦਾਂਗੇ ਜਿੱਥੇ ਵੀ ਜਾਊਗੀ।
ਅੱਛਾ ਜੀ, ਅੱਛਾ ਜੀ।
ਕੱਲ ਦਾ ਕਿਰਾਇਆ ਕੋਈ 3000 4 ਲੱਗ ਜਾਂਦਾ।
ਹਾਂਜੀ।
52,000 ਚ ਪਹੁੰਚ ਤੇ ਜੇ ਕੋਈ ਆਪਣੀ ਗੱਡੀ ਲੈ ਆਵੇ ਉਹਦਾ 48,000 ਦੀ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਖੁੱਲੀ ਛੋਟ ਕਰਤੀ ਬਾਈ ਨੇ 48,000 ਦੀ।
ਚੀਜ਼ ਹੋਰ ਕੋਈ ਭਾਜੀ ਤਾਜ਼ੀਆਂ ਸੂਈਆਂ ਦੇ ਕੋਈ ਇੰਨੇ ਦੀ ਆਉਂਦੀ ਨਹੀਂ ਆ। ਮੰਨ ਲਓ 35 36 ਦੀ ਦੋ ਨੰਬਰ 'ਚ ਝੋਟੀ ਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਲਓ ਬਾਈ ਜੀ।
ਇਹ ਦੱਸ ਦਿਓ ਜੇ ਕਸਰ ਹੈਗੀ ਆ, ਮੇਰਾ ਵੀਰ ਕੋਈ ਚਾਹਵਾਨ ਹੋਵੇ, ਆਪਣੇ ਕੋਲ ਗਾਂ ਆਈ ਆ ਸਾਹੀਵਾਲ।
ਹਾਂਜੀ। ਅੱਛਾ ਜੀ, ਠੀਕ ਜੀ।
ਆ ਵੇਖੋ, ਉਹ ਅੱਛਾ ਜੀ, ਮਗਰ ਦੁੱਧ ਹੋਊਗਾ 12 ਕਿਲੋ
ਵੇਖੀ ਵੀਰ ਮਾੜਾ।
ਅੱਛਾ, ਠੀਕ ਹੈ, ਠੀਕ ਹੈ।
ਵੱਛਾ ਮਗਰ ਦੇ।
ਲਓ ਜੀ, ਆਹ ਵਾਲਾ ਜਵਾਕ ਆ ਗਿਆ ਜੀ, ਮੇਲ ਕਾਫ।
ਤੇ ਇਹਦਾ ਨਾ ਛੱਡ ਦੋ, ਇਹਦੀ ਗੱਲ ਹੀ ਕੋਈ ਨਾ ਸਮਝੋ ਕਿਤੇ। ਇੱਧਰ ਦੇਖੋ, ਭਾਵੇਂ ਪੁੱਠੀਆਂ ਬਹਿ ਬਹਿ ਜੋ ਤੇ ਭਾਵੇਂ ਸਿੱਧੀਆਂ ਜੋ ਮੰਨਦੇ ਜੇ, ਐ ਨਹੀਂ ਕੋਈ ਚੀਜ਼ ਦਾ।
ਠੀਕ ਆ। ਲਓ ਜੀ, ਠੰਡੀ ਧੀਰੀ ਸਾਹੀਵਾਲ। ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਨਹੀਂ ਨਹੀਂ, ਬਹੁਤ ਜ਼ਿਆਦਾ ਤੇ।
ਇਹ ਉਹਦਾ ਲਿਆਂਦੀ ਮੈਂ ਘਰ ਰੱਖਣ ਲਈ ਸ਼ੌਂਕ ਨਹੀਂ ਆ।
ਅੱਛਾ ਜੀ,
ਮੈਂ ਕਿਹਾ ਪਰਲੀ ਗਾਂ ਵੇਚ ਦਾਂਗੇ, ਪਰ ਵਿਕੂ ਤੇ ਵੇਚ ਦਾਂਗੇ ਜੇ।
ਠੀਕ ਆ, ਠੀਕ ਹੈ, ਠੀਕ ਆਹੋ। ਚਲੋ ਕੋਈ ਪੈਸੇ ਭਰਨ ਵਾਲਾ ਵੀਰ।
ਆਹ ਇੱਧਰ ਵੇਖ ਲਓ, ਕੋਈ ਵੰਗਾ ਨਹੀਂ, ਕੋਈ ਗੱਲ ਨਹੀਂ ਬਾਰੀਆਂ ਵੇਖੋ।
ਲਓ ਜੀ, ਐਨ ਲਓ ਜੀ, ਕਿੰਨਾ ਦੁੱਧ ਇਹਦੇ ਕੋ?
ਆਹ ਵੇਖ ਲਓ। ਦੁੱਧ ਭਾਈ 12 ਦੇ ਆਪਾਂ 10 ਕਿਲੋ ਕਰਕੇ ਦਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਆ।
ਠੀਕ ਹੈ ਨਾ ਗੱਲ? ਇੱਧਰ ਆ, ਖੋਲ ਦਈਏ।
ਲਓ ਜੀ, ਹਿਸਾਬ ਨਾਲ ਇਹ ਮੱਝ ਵਾਲਾ ਹਿਸਾਬ ਕਿਤਾਬ ਆ।
ਭਾਈ ਹੁਣ ਵੀ ਦੰਦਾਂ ਨੂੰ ਜਾ ਦਈਏ। ਚਲੋ।
ਤੇ ਇਹ ਸੂਆ ਕਿੰਨਵਾਂ ਸੂਈ ਭਾਜੀ?
ਪਹਿਲਾ ਹੀ ਸੂਆ ਭਾਈ ਇਹ।
ਲਓ ਜੀ, ਇਹ ਵੀ ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ।
ਆ ਤੋਰ ਗਾਜਰ
ਤੇ ਚੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਗਿਆ।
ਆ ਵੀ ਕੋਈ ਨਹੀਂ, ਆਪਾਂ ਬੁਰਕੀ ਦੇ ਬੰਨ ਕੇ ਬਹਿਣਾ ਥੱਲੇ।
ਹਾਂਜੀ, ਠੀਕ ਹੈ, ਠੀਕ ਆ।
ਆ ਵੇਖੋ, ਕੋਈ ਗਾਂ ਦੀਆਂ ਧਾਰਾਂ ਨਹੀਂ ਦਾ, ਅਸੀਂ ਧਾਰਾਂ ਵੀ ਲਿਆ ਕੇ ਦੱਸਾਂਗੇ।
ਲਓ ਜੀ,
ਵੇਖ ਲਓ,
ਅੱਛਾ ਜੀ,
ਆ ਵੇਖ ਲਓ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਤਾਂ ਗੱਲ ਵਾਕਿਆ ਬਿਲਕੁਲ ਸਹੀ ਆ।
ਹੈ ਨਹੀਂ ਇਹਦਾ।
ਨਹੀਂ ਨਹੀਂ, ਸਹੀ ਗੱਲ ਹੈ।
ਪਹਿਲੀ ਵਾਰ ਵੇਖੀ ਇਹ ਚੀਜ਼ ਅੱਗੇ ਵੀ ਵੇਖੀ ਇਹਦੀ?
ਨਹੀਂ ਨਹੀਂ, ਪਹਿਲੀ ਵਾਰੀ, ਪਹਿਲੀ ਵਾਰੀ।
ਨਹੀਂ ਦੱਸ ਦੋ ਵੇਖੀ ਤੇ।
ਨਹੀਂ ਨਹੀਂ, ਆਹ ਜਿਹੜੀ ਧਾਰਾਂ ਵਾਲੀ।
ਤੇ ਧਾਰਾਂ ਵਾਲੀ ਪਹਿਲੀ ਵਾਰ ਕੋਈ ਡੰਗਰ ਬਹਿ ਨਹੀਂ ਦਾ, ਉਹ ਤਾਂ ਸ਼ਾਹੀ ਵਰਗਾ।
ਹਾਂਜੀ ਹਾਂਜੀ, ਚਲੋ ਇੱਕ ਵਿਰਲਾ ਵਾਂਝਾ ਹੀ ਆ, ਤੁਹਾਨੂੰ ਪਤਾ 100 ਚੋਂ ਕੋਈ ਇੱਕ ਦੋ ਹੀ ਹੁੰਦੇ ਆ।
ਪਰ ਜਿੱਦਾਂ ਦਾ ਸੋਨੂੰ ਉਦਾਂ ਦੇ ਡੰਗਰ ਲੈਣੇ, ਠੰਡੇ ਦੇ ਅਸੀਂ ਠੰਡੇ ਸੁਭਾਅ ਲਏ ਆ।
ਠੀਕ ਆ, ਠੀਕ ਹੈ ਜੀ।
ਇਹ ਸਹੀ ਗੱਲ, ਆਪਾਂ ਨਾ ਗਰਮ ਕਿਸੇ ਹੁੰਦੇ ਤੇ ਠੰਡੇ ਰਹਿੰਦੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆ ਵੇਖੋ,
ਚਲੋ ਇਹ ਵੀ,
ਵੇਖੋ
ਇਹ ਕਿੰਨਾ ਕੁ ਭਾਜੀ ਕੱਢ ਦੂਗੀ ਦੁੱਧ?
ਭਾਜੀ, ਜੇ ਤੇ ਚੰਗੀ ਸੇਵਾ ਹੋ ਗਈ ਆਪਾਂ ਵੱਧ ਨਹੀਂ ਆਂਦੇ, ਦੁੱਧ ਵੱਛੀ 15 ਕਿਲੋ ਚਵਾਈ ਜਾਊਗੀ ਆਰਾਮ ਨਾਲ।
ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਹੈ, ਠੀਕ।
ਆਪਾਂ ਐਵੇਂ 17 18 ਇਹਨਾਂ ਨਹੀਂ ਆਂਦੇ, ਹੁਣ 10 ਕਿਲੋ ਹੋਊਗਾ ਜੇ।
ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, ਪਿਓਰ ਆ ਗਈ ਹੈ ਨਾ ਸ਼ਾਹੀ ਵਾਲਾ।
ਪਿਓਰ ਚ ਭਾਜੀ, ਪਿਓਰ ਚ। ਇਹ ਕਿਤੇ ਹਿਸਾਬ ਨਾਲ ਜਿਹਨੇ 80 90 ਹਜ਼ਾਰ ਦੀ ਮੱਝ ਲੈਣੀ ਹੈ ਨਾ, ਆਹ ਵੇਖੋ, ਜਿਹਨੇ ਮੱਝ ਲੈਣੀ ਆ ਇਹੋ ਚੀਜ਼ਾਂ ਖਰੀਦ ਲੈ, ਜੋ ਕਰਕੇ ਗਾਂ ਹੀ ਲੈ ਜੇ।
ਠੀਕ ਹੈ, ਠੀਕ ਹੈ। ਲਓ ਜੀ, ਇਹਦੀ ਫੈਟ ਕੁਆਲਿਟੀ ਵੀ ਚੰਗੀ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਸ਼ੌਂਕ ਦਾ ਮੁੱਲ ਕੀ ਕੋਈ ਨਹੀਂ ਹੈਗਾ।
ਸ਼ੌਂਕ ਦਾ ਕੋਈ ਮੁੱਲ ਨਹੀਂ, ਸਹੀ ਗੱਲ ਆ।
ਵੇਖੀਏ ਤਾਂ ਜੱਗੇ ਭਾਈ ਦੀ ਚੀਜ਼ਾਂ ਵਾਲੀ ਸੀਲੀਆਂ
ਨਹੀਂ ਨਹੀਂ, ਆਹ ਸੀਲੀਆਂ ਸੂਲੀਆਂ ਵਾਲੀ ਘੱਟ ਹੀ ਚਲੋ ਵਧੀਆ, ਸਹੀ ਗੱਲ ਹੈ ਜੀ।
ਹੈ।
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ।
ਆਓ ਬੱਚਾ ਇਹ ਬੱਚਾ ਜਿਹਾ।
ਇਹਦਾ ਭਾਈ ਮੁੱਲ ਕੀ ਕਰਨੇ ਯਾਰ?
ਇਹ ਭਾਜੀ ਵੀਰ ਮੇਰਾ ਕੋਈ ਚਾਹਵਾਨ ਹੋਵੇ, ਇਹ ਆਪਾਂ ਹਾਂ ਨਾ 46,000 ਜਿਹੜੀ, ਕੋਈ 55 ਨਹੀਂ ਮੁੱਲ ਕਰਨਾ, ਕੋਈ 50 ਨਹੀਂ ਕਰਨਾ।
ਅੱਛਾ ਜੀ, ਹਾਂਜੀ, ਅੱਛਾ ਜੀ,
46 ਵਾਲਾ ਫੋਨ ਕਰੇ ਮੇਰਾ ਵੀਰ, ਕੋਈ 44 45 ਵਾਲਾ ਫੋਨ ਭਾਵੇਂ ਨਾ ਹੀ ਲਾਵੇ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 46,000 ਦੇ ਵਿੱਚ ਹਿਸਾਬ ਨਾਲ ਮੱਝ ਜੀ।
ਪਰ 46,000 ਚ ਭਾਜੀ ਆ ਇੱਧਰ ਆਈ ਮਾੜਾ ਯਾਰ, ਇੱਧਰ ਆ, ਇੱਧਰ ਆ, ਇੱਧਰ ਆ।
ਹਾਂਜੀ,
46,000 ਚ ਹੀਰਾ ਖਰੀਦ ਲੈਣਾ ਨੇ ਇੱਧਰ ਉਹ ਵੇਖੋ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਹ ਚੈੱਕ ਕਰੋ ਤੁਸੀਂ ਇਹਦੀਆਂ ਸੀਲੀਆਂ, ਗੱਲਾਂ ਹੀ ਗਾਂ ਦੀਆਂ ਤੇ ਗੱਲਾਂ ਕਰਨ ਵਾਲੀ ਕੋਈ ਨਹੀਂ ਤੇ ਕਰੀਏ ਹੁਣ ਕੀ।
ਹੈ ਜੇ ਤਾਂ ਗੱਲਾਂ ਹੀਰਾ ਖਰੀਦ ਲੈਣਾ ਹੀਰੇ ਨੇ। ਹੁਣ ਇਹਦੋਂ ਬੰਦੇ ਤੇ ਬਾਬੇ ਸ਼ਹੀਦਾਂ ਨਾਲ ਆਈਆਂ ਲਈ ਜਾਵੇ ਚ ਬਹਿ ਕੇ ਬੰਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਉਹ ਵੱਛਾ ਹੀ ਮਗਰ ਮਾਰ ਦੋ ਕੈਮਰਾ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਆ ਗਿਆ ਜੀ ਮੇਲ ਕਾਫ ਇਹਦੇ।
ਸੂਈ ਦੇ।